ਫਕੀਰਾਂ ਦੇ ਵਚਨ ਜੋ ਹੁੰਦੇ ਆ ਨਾ, ਉਹ ਸਾਡੇ ਜੀਵਨ 'ਚ ਉਹ ਮਿਠਾਸ ਘੋਲ ਦਿੰਦੇ ਆ ਜਿਹੜੀ ਮਿਠਾਸ ਸਾਨੂੰ ਕਿਸੇ ਸ਼ੱਕਰ 'ਚੋਂ, ਕਿਸੇ ਮਿਸਰੀ 'ਚੋਂ, ਕਿਸੇ ਗੁੜ ਸ਼ਹਿਦ 'ਚੋਂ ਨਹੀਂ ਮਿਲ ਸਕਦੀ। ਕਿਉਂਕਿ ਗੁੜ ਸ਼ਹਿਦ ਤਾਂ ਸਾਡੀ ਜ਼ੁਬਾਨ ਨੂੰ ਮਿੱਠਾ ਕਰੇਗਾ, ਪਰ ਫਕੀਰਾਂ ਦੇ ਵਚਨ ਤਾਂ ਸਾਡੀ ਜ਼ਿੰਦਗੀ ਅੰਦਰ ਮਿਠਾਸ ਭਰ ਦਿੰਦੇ, ਸਾਡੀ ਜ਼ਿੰਦਗੀ ਨੂੰ ਮਿੱਠਾ ਕਰ ਦਿੰਦੇ। ਜਿੱਥੇ ਨਫ਼ਰਤ, ਕ੍ਰੋਧ, ਇਹ ਕੜਵੜਾਹਟ ਜਿੰਨੀ ਹੁੰਦੀ ਨਾ ਅੰਦਰ, ਨਫ਼ਰਤ ਦੀ, ਕ੍ਰੋਧ ਦੀ, ਜਲਨ ਦੀ, ਕਿਉਂਕਿ ਇਦਾਂ ਦੀਆਂ ਕਈ ਕੜਵੜਾਹਟ ਹੁੰਦੀ ਹੈ, ਕੜਵਾਹਟ ਹੁੰਦੀ ਹੈ ਜਿਹੜੀ ਇਨਸਾਨ ਆਪਣੇ ਅੰਦਰ ਲੈ ਕੇ ਬੈਠਾ ਹੈ। ਫਿਰ ਜਿੱਦਾਂ ਜਿੱਦਾਂ ਫਕੀਰਾਂ ਦੇ ਵਚਨ ਸੁਣਦਾ ਹੈ ਤਾਂ ਕ੍ਰੋਧ ਰੂਪੀ, ਨਫ਼ਰਤ ਰੂਪੀ ਉਹ ਕੜਵਾਹਟ ਖਤਮ ਹੁੰਦੀ ਹੈ, ਉਹ ਕੜਵਾਪਨ ਖਤਮ ਹੁੰਦਾ ਹੈ, ਤਾਂ ਪ੍ਰੇਮ ਦੀ ਮਿਠਾਸ ਆਉਂਦੀ ਹੈ। ਫਿਰ ਇਨਸਾਨ ਦੇ ਜੀਵਨ 'ਚ ਸ਼ਾਂਤੀ ਦੀ ਮਿਠਾਸ ਆਉਂਦੀ ਹੈ। ਕਿਉਂਕਿ ਜਦੋਂ ਪ੍ਰੇਮ ਨਾਲ ਬੋਲਦੇ ਤਾਂ ਬੰਦਾ ਕਹਿੰਦਾ ਕਿੰਨਾ ਮਿੱਠਾ ਬੋਲ ਰਿਹਾ ਹੈ, ਤਾਂ ਜਦੋਂ ਕ੍ਰੋਧ ਨਾਲ ਬੋਲਦੇ ਤਾਂ ਕਹਿੰਦੇ ਕਿੰਨਾ ਕੜਵਾ ਬੋਲ ਹੈ ਇਹਦਾ। ਇਸ ਲਈ ਕੜਵਾਹਟ ਸਿਰਫ ਨਿੰਮ ਦੇ ਵਿੱਚ ਜਾਂ ਮਿਠਾਸ ਸਿਰਫ ਸ਼ੱਕਰ 'ਚ ਨਹੀਂ ਹੁੰਦੀ, ਬੰਦੇ ਦੀਆਂ ਗੱਲਾਂ 'ਚ ਵੀ ਹੁੰਦੀ ਹੈ। ਕਹਿੰਦੇ ਕਈਆਂ ਦੇ ਕੜਵੇ ਬੋਲ ਹੁੰਦੇ ਆ ਜਿਹੜੇ ਸੁਣ ਕੇ ਅੰਦਰ ਇਦਾਂ ਲੱਗਦਾ ਜ਼ਹਿਰ ਘੁਲ ਗਿਆ, ਤਾਂ ਕਈਆਂ ਦੇ ਬੋਲ ਇੰਨੇ ਮਿੱਠੇ ਹੁੰਦੇ ਕਿ ਇਦਾਂ ਲੱਗਦਾ ਕਿ ਅੰਦਰ ਉਹ ਬੁਝੇ ਹੋਏ ਪ੍ਰੇਮ ਦੇ ਦੀਵੇ ਜਗ ਗਏ। ਇਸ ਲਈ ਤੁਸੀਂ ਦੇਖਣਾ, ਚੈੱਕ ਕਰਨਾ ਹੈ ਕਿ ਤੁਹਾਡੇ ਅੰਦਰ ਕੀ ਹੈ। ਜਿੱਦਾਂ ਇੱਕ ਜੀਵ ਨੇ ਪੁੱਛਿਆ, ਕਹਿੰਦਾ, ਮਾਲਕੋ, ਅੱਜ ਕੱਲ੍ਹ ਇੰਨੀ ਸ਼ੂਗਰ ਕਿਉਂ ਬੰਦਿਆਂ ਨੂੰ? ਇਹ ਕਿਹਾ, ਕੀ ਕਰੀਏ, ਅੱਜ ਕੱਲ੍ਹ ਸ਼ੂਗਰ ਵੱਧਦੀ ਤਾਂ ਜਾ ਰਹੀ ਹੈ ਕਿ ਬੰਦਾ ਆਪਣੀ ਜ਼ੁਬਾਨ ਤੇ ਮਿਠਾਸ ਨਹੀਂ ਲਿਆਂਦਾ, ਅੰਦਰ ਹੀ ਸ਼ੂਗਰ ਰੱਖੀ ਜਾਂਦਾ ਸੰਭਾਲ ਸੰਭਾਲ ਕੇ, ਤਾਂ ਹੀ ਅੰਦਰ ਵਧੀ ਜਾਂਦੀ ਹੈ। ਅਗਰ ਬੰਦਾ ਜ਼ੁਬਾਨ ਦੇ ਜ਼ਰੀਏ ਸ਼ੂਗਰ ਬਾਹਰ ਕੱਢੀ ਜਾਵੇ, ਯਾਨੀ ਮਿਠਾਸ ਬਾਹਰ ਦੇਈ ਜਾਵੇ, ਤਾਂ ਉਹਨੂੰ ਸ਼ੂਗਰ ਹੋਣ ਦੀ ਬਿਮਾਰੀ, ਕਿਉਂਕਿ ਅੱਜ ਕਮਾਲ ਦੀ ਗੱਲ ਹੈ, ਖੂਨ ਦੇ ਅੰਦਰ 500 ਸ਼ੂਗਰ, ਮਜਾਲ ਹੈ ਕਿ ਜ਼ੁਬਾਨ ਤੱਕ ਪਹੁੰਚ ਜਾਵੇ। ਸਮਝਦੇ ਹੋ ਕਿ ਨਹੀਂ? ਜ਼ੁਬਾਨ ਤੇ ਫਿਰ ਕੜਵਾਪਨ ਹੀ ਰੱਖਣਾ ਹੈ। ਤਾਂ ਜਦੋਂ ਜ਼ੁਬਾਨ ਤੇ ਕੜਵਾਪਨ ਰੱਖਾਂਗੇ, ਕਿਸੇ ਨੂੰ ਬੁਰਾ ਬੋਲਾਂਗੇ, ਕਿਸੇ ਦਾ ਦਿਲ ਦੁਖਾਵਾਂਗੇ, ਕਿਸੇ ਨੂੰ ਤਕਲੀਫ ਦੇਵਾਂਗੇ, ਤਾਂ ਸਾਡੇ ਜੀਵਨ 'ਚ ਖੁਸ਼ੀ ਕਿੱਥੋਂ ਆਏਗੀ? ਇਸ ਲਈ ਅਸੀਂ ਬਹੁਤ ਵਾਰ ਦੱਸਿਆ ਕਿ ਸ਼੍ਰੀ ਕ੍ਰਿਸ਼ਨ ਨੇ ਕਿਹਾ ਹੈ ਕਿ आज जो दुखी है, आज जो दुखी है, वो आगे चलकर सुखी हो सकता है, लेकिन किसी दूसरे को दुख देने वाला कभी सुखी नहीं हो सकता। ਇਸ ਲਈ ਯਾਦ ਰੱਖੋ, ਅੱਜ ਅਗਰ ਤੁਹਾਡੇ ਜੀਵਨ 'ਚ ਕੋਈ ਦੁੱਖ ਹੈ, ਗਰੀਬੀ ਹੈ, ਤੰਗੀ ਹੈ, ਪਰੇਸ਼ਾਨੀ ਹੈ, ਮਿਹਨਤ ਕਰੋ, ਰੱਬ ਤੇ ਵਿਸ਼ਵਾਸ ਰੱਖੋ, ਇਹ ਤੰਗੀ ਇੱਕ ਦਿਨ ਖਤਮ ਹੋਏਗੀ, ਇਹ ਗਰੀਬੀ ਵੀ ਦੂਰ ਹੋਏਗੀ, ਦੁੱਖ ਵੀ ਇੱਕ ਦਿਨ ਮਿਟੇਗਾ। ਪਰ ਜੇ ਅਸੀਂ ਦੂਜੇ ਨੂੰ ਦੁੱਖ ਦੇ ਰਹੇ ਹਾਂ, ਦੂਜੇ ਨੂੰ ਤਕਲੀਫ ਦੇ ਰਹੇ ਹਾਂ, ਦੂਜੇ ਦਾ ਬੁਰਾ ਕਰ ਰਹੇ ਹਾਂ, ਤਾਂ ਯਾਦ ਰੱਖੋ ਜ਼ਿੰਦਗੀ 'ਚ ਕਦੀ ਸੁੱਖ, ਕਿਉਂਕਿ ਜੇ ਬੀਜ ਹੀ ਬੁਰੇ ਬੋ ਰਹੇ ਹਾਂ ਤਾਂ ਸਾਡੇ ਜੀਵਨ 'ਚ ਅੱਛਾ ਫਲ ਕਦੀ ਸਾਨੂੰ ਨਹੀਂ ਮਿਲਣਾ। ਇਸ ਲਈ ਫਿਰ ਕਹਾਂਗੇ, ਆਪਣੀ ਸੋਚ ਨੂੰ ਉੱਚਾ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਇਹ ਵੀ ਰੱਖਣਾ ਪਏਗਾ ਕਿ ਮੈਂ ਕਿਸੇ ਨੂੰ ਤਕਲੀਫ, ਮੈਂ ਕਿਸੇ ਨੂੰ ਬੁਰਾ ਬੋਲ, ਇਹ ਮਿੱਠੇ ਬੋਲ ਹੀ ਬੋਲਣੇ ਆ। ਸੋ ਇੱਧਰ ਦੱਸ ਰਹੇ ਸੀ ਕਿ ਊਂਠ ਜਾ ਰਹੇ ਹੈ, ਤਾਂ ਬਾਬਾ ਫਰੀਦ ਨੇ ਨੌਕਰ ਨੂੰ ਕਿਹਾ, ਭਾਈ ਭੁੱਖ ਬੜੀ ਲੱਗੀ ਹੈ, ਇਹਨਾਂ ਊਂਠਾਂ ਦੀ ਜੋ ਸ਼ੱਕਰ ਹੈ, ਥੋੜ੍ਹੀ ਸ਼ੱਕਰ ਸਾਨੂੰ ਦੇ ਦਿਓ।
ਤਾਂ ਉਸ ਵੇਲੇ ਨੌਕਰ ਆਪਣੀ ਮਰਜ਼ੀ ਨਾਲ ਤਾਂ ਦੇ ਨਹੀਂ ਸਕਦਾ ਸੀ। ਸਾਹਮਣੇ ਮਾਲਕ ਤੁਰਿਆ ਸੀ। ਨੌਕਰ ਨੇ ਮਾਲਿਕ ਨੂੰ ਕਿਹਾ, ਮਾਲਿਕ, ਉਹ ਫਕੀਰ ਕੋਈ ਨਾ ਸ਼ੱਕਰ ਮੰਗਦਾ ਹੈ, ਪਤਾ ਨਹੀਂ ਉਹਨੂੰ ਕਿੱਦਾਂ ਪਤਾ ਲੱਗ ਗਿਆ ਸ਼ੱਕਰ ਹੈ, ਊਂਠਾਂ ਦੀਆਂ ਬੋਰੀਆਂ ਜਿਹੜੀਆਂ ਰੱਖੀਆਂ 'ਚ ਸ਼ੱਕਰ ਹੈ। ਉਹ ਮਾਲਕ ਕਹਿੰਦੇ, ਲੈ ਇਦਾਂ ਹੁਣ ਊਂਠ ਰੋਕਾਂਗੇ, ਰੋਕ ਕੇ ਬੋਰੀ ਲਾਵਾਂਗੇ, ਫਕੀਰ ਨੂੰ ਦੇਵਾਂਗੇ, ਸਮਾਂ ਵੀ ਖਰਾਬ ਹੋਏਗਾ ਤਾਂ ਨਾਲੇ ਇਹ ਸ਼ੱਕਰ, ਕਿਉਂਕਿ ਉਹ ਮਾਲਿਕ ਸੀ ਵਪਾਰੀ, ਜਿਹੜਾ ਦੂਰੋਂ ਚੀਜ਼ਾਂ ਖਰੀਦ ਕੇ ਫਿਰ ਆਪਣੇ ਬਾਜ਼ਾਰ 'ਚ ਵੇਚਦਾ ਹੁੰਦਾ ਸੀ। ਉਹ ਕਹਿੰਦੇ, ਜੇ ਇਦਾਂ ਫਕੀਰਾਂ ਵਾਸਤੇ ਆਪਾਂ ਰੁਕਣ ਲੱਗ ਗਏ, ਇਦਾਂ ਇਹਨਾਂ ਨੂੰ ਮੁਫਤ ਵਿੱਚ ਸ਼ੱਕਰ ਵੰਡਣ ਲੱਗ ਗਏ, ਤਾਂ ਸਾਡਾ ਟਾਈਮ ਵੀ ਖਰਾਬ ਹੋਏਗਾ, ਪੈਸਾ ਵੀ। ਇਸ ਲਈ ਕਹਿ ਦੇ ਫਕੀਰ ਨੂੰ, ਇਹ 'ਚ ਸ਼ੱਕਰ ਸ਼ੁੱਕਰ ਹੈ ਨਹੀਂ, ਇਹ 'ਚ ਲੂਣ ਹੈ। ਯਾਨੀ ਉਹਨੂੰ ਕਹਿ ਦੇ, ਇਹ 'ਚ ਸ਼ੱਕਰ ਹੈ ਨਹੀਂ, ਇਹ 'ਚ ਕੀ ਹੈ? ਲੂਣ, ਨਮਕ। ਹੁਣ ਨੌਕਰ ਨੇ ਆਵਾਜ਼ ਦਿੱਤੀ, ਕਹਿੰਦਾ, ਫਕੀਰ ਸਾਈਂ, ਮਾਫ ਕਰੋ, ਤੁਸੀਂ ਕਹਿੰਦੇ ਇਹ 'ਚ ਸ਼ੱਕਰ ਹੈ, ਮਾਫ ਕਰੋ, ਇਹ 'ਚ ਸ਼ੱਕਰ ਨਹੀਂ ਹੈ, ਇਹ 'ਚ ਤਾਂ ਨਮਕ ਹੈ, ਨਮਕ। ਜਦੋਂ ਇੰਨੀ ਗੱਲ ਕਹੀ, ਬਾਬਾ ਫਰੀਦ ਮੁਸਕਰਾਏ, ਕਹਿੰਦੇ, ਅੱਛਾ, ਨਮਕ ਹੈ, ਫਿਰ ਸਾਨੂੰ ਹੀ ਭੁਲੇਖਾ ਲੱਗ ਗਿਆ ਹੋਣਾ, ਨਮਕ ਹੀ ਹੋਣਾ ਹੈ। ਕਹਿੰਦੇ, ਜੇ ਨਮਕ ਹੈ ਤਾਂ ਫਿਰ ਨਮਕ ਹੀ ਹੋਣਾ ਹੈ, ਸਾਨੂੰ ਹੀ ਭੁਲੇਖਾ ਲੱਗ ਗਿਆ। ਕਹਿ ਕੇ ਬਾਬਾ ਫਰੀਦ ਆਪਣੀ ਮੌਜ 'ਚ ਬੈਠੇ ਸੀ, ਫਿਰ ਅੱਖਾਂ ਬੰਦ ਕਰ ਲਈਆਂ। ਹੁਣ ਇੱਧਰ ਇਹ ਕਹਿੰਦੇ ਗਏ, ਊਂਠਾਂ ਤੋਂ ਸ਼ੱਕਰ ਲਾਹੀ, ਆਪਣੇ ਗੋਦਾਮ 'ਚ ਜਾ ਕੇ ਜਦੋਂ ਬੋਰੀਆਂ ਰੱਖੀਆਂ ਤਾਂ ਮਾਲਕ ਕਹਿੰਦੇ, ਜਰਾ ਲਿਆਓ ਬਈ ਥੋੜੀ ਬਹੁਤੀ ਸ਼ੱਕਰ ਦੀ ਤਾਂ ਬਾਕੀ ਬੋਰੀਆਂ ਰੱਖ ਦਿਓ, ਤਾਂ ਸ਼ੱਕਰ ਕੱਢੋ ਬਾਹਰ ਦੁਕਾਨ ਤੇ, ਜਿੱਥੇ ਸੇਲ ਕਰਨੀ ਨਾ, ਵੇਚਣੇ ਹੈ, ਉੱਥੇ ਲੈ ਜਾਈਏ। ਹੁਣ ਕਹਿੰਦੇ ਨੌਕਰ ਨੇ ਜਦੋਂ ਬੋਰੀ ਖੋਲੀ ਤਾਂ ਕੀ ਸੀ ਵਿੱਚ? ਉਹ ਨੌਕਰ ਹੈਰਾਨ ਕਿ ਮਹਾਰਾਜ, ਇਹ ਤਾਂ ਨਮਕ ਹੈ। ਉਹ ਮਾਲਕ ਕਹਿੰਦਾ, ਕਿੱਦਾਂ ਹੋਇਆ? ਸ਼ੱਕਰ ਮੈਂ ਆਪਣੀਆਂ ਅੱਖਾਂ ਸਾਹਮਣੇ ਬੋਰੀਆਂ 'ਚ ਭਰਾਈ ਹੈ, ਆਪਣੀਆਂ ਅੱਖਾਂ ਸਾਹਮਣੇ ਊਂਠਾਂ ਤੇ ਲਦਾਈ ਹੈ, ਇਹ ਕਿੱਦਾਂ ਹੋ ਸਕਦਾ? ਦੂਜੀ ਬੋਰੀ ਖੋਲ ਕੇ ਦੇਖੋ। ਦੂਜੀ ਖੋਲੀ, ਉਹ 'ਚ ਨਮਕ। ਤੀਜੀ ਖੋਲੀ, ਉਹ 'ਚ ਨਮਕ। ਉਹ ਜਿੰਨੀਆਂ ਬੋਰੀਆਂ ਸੀ ਊਂਠਾਂ ਤੇ ਲੱਦੀਆਂ, ਸਾਰੀਆਂ 'ਚ ਨਮਕ। ਇਹ ਤਾਂ ਫਿਕਰ ਪੈ ਗਈ, ਕਿਉਂਕਿ ਕਿੱਥੇ ਨਮਕ ਦਾ ਰੇਟ ਤਾਂ ਕਿੱਥੇ ਸ਼ੱਕਰ ਦਾ ਰੇਟ, ਇਹਦਾ ਘਾਟਾ ਹੋ ਗਿਆ। ਇਹ ਸ਼ੱਕਰ ਤੋਂ ਨਮਕ ਕਿੱਦਾਂ ਹੋ ਗਿਆ? ਕਹਿੰਦੇ ਨੌਕਰ ਵੀ ਟੈਨਸ਼ਨ 'ਚ, ਫਿਕਰ 'ਚ ਪੈ ਗਏ। ਮਾਲਕ ਦੇ ਤਾਂ ਪੈਰਾਂ ਥੱਲੇ ਜ਼ਮੀਨ ਹੀ ਨਿਕਲ ਗਈ, ਕਿਉਂਕਿ ਜਦੋਂ ਲੱਗੇ ਨਾ ਕਿ ਮੈਂ ਖਰੀਦਿਆ ਸੋਨਾ, ਨਿਕਲੀ ਪਿੱਤਲ, ਤਾਂ ਜ਼ਰਾ ਸੋਚੋ ਕੀ ਹਾਲ ਹੁੰਦਾ ਹੈ ਕਿ ਕਿੱਥੇ ਸੋਨੇ ਦਾ ਰੇਟ ਤਾਂ ਕਿੱਥੇ ਪਿੱਤਲ ਦਾ ਰੇਟ। ਉਹ ਮਾਲਿਕ ਪਰੇਸ਼ਾਨ ਹੋ ਗਿਆ। ਤਾਂ ਫਿਰ ਉਹਨੇ ਕਿਹਾ, ਹੋ ਕਿੱਦਾਂ ਸਕਦਾ ਹੈ? ਤਾਂ ਉਹ ਨੌਕਰ ਜਿਹੜਾ ਸੀ ਨਾ, ਜਿਹਨੇ ਬਾਬਾ ਫਰੀਦ ਨੂੰ ਕਿਹਾ ਸੀ, ਮਹਾਰਾਜ, ਇਹਦੇ 'ਚ ਸ਼ੱਕਰ ਨਹੀਂ ਹੈ, ਇਹ 'ਚ ਤਾਂ ਨਮਕ ਹੈ। ਉਹ ਨੌਕਰ ਕਹਿਣ ਲੱਗਾ, ਮਹਾਰਾਜ, ਲੱਦੀ ਤਾਂ ਸ਼ੱਕਰ ਹੀ ਸੀ, ਅਸੀਂ ਵੀ ਤੁਹਾਡੇ ਨਾਲ ਹੀ ਸੀ, ਪਰ ਨਮਕ ਕਿਉਂ ਹੋਇਆ? ਉਹ ਰਸਤੇ ਜਿਹੜਾ ਫਕੀਰ ਸੀ ਨਾ, ਤੁਸੀਂ ਉਹਨੂੰ ਕਿਹਾ ਸੀ ਇਹ 'ਚ ਸ਼ੱਕਰ ਨਹੀਂ, ਨਮਕ ਹੈ। ਔਰ ਉਹਨਾਂ ਵੀ ਕਹਿ ਦਿੱਤਾ ਸੀ ਹੱਸ ਕੇ, ਜੇ ਨਮਕ ਹੈ ਤਾਂ ਫਿਰ ਨਮਕ ਹੀ ਹੋਣਾ ਹੈ। ਜਰਾ ਸਮਝਣਾ। ਹੁਣ ਕਹਿੰਦੇ ਹੈ, ਉਸ ਨੌਕਰ ਨੇ ਕਿਹਾ, ਮਹਾਰਾਜ, ਉਹ ਮਾਮੂਲੀ ਫਕੀਰ ਨਹੀਂ ਲੱਗਦਾ ਸੀ, ਉਹਦੇ ਚਿਹਰੇ ਤੇ ਵੀ ਨੂਰ ਸੀ, ਤਾਂ ਬੈਠਾ ਵੀ ਇੱਕ ਮਸਤੀ ਵਿੱਚ ਸੀ। ਇਸ ਕਰਕੇ ਕਿਤੇ ਨਾ ਕਿਤੇ ਫਕੀਰਾਂ ਦੇ ਬੋਲਾਂ ਦਾ ਅਸਰ ਹੈ ਕਿ ਜਿਹੜਾ ਸ਼ੱਕਰ ਇਹ ਨਮਕ ਬਣ ਗਈ। ਸੋ ਮਹਾਰਾਜ, ਦੁਕਾਨ 'ਚ ਸ਼ੱਕਰ ਪਈ ਹੈ?
ਮਾਲਕ ਕਹਿੰਦਾ, ਹਾਂ, ਥੋੜ੍ਹੀ ਬਹੁਤੀ ਹੋਣੀ ਹੈ। ਕਹਿੰਦੇ, ਹੁਣ ਏਦਾਂ ਕਰੋ, ਉਹਨੇ ਸ਼ੱਕਰ ਮੰਗੀ ਸੀ, ਸ਼ੱਕਰ ਲੈ ਕੇ ਜਾਓ ਪਹਿਲਾਂ ਉਹਦੇ ਕੋਲ, ਚਰਨਾਂ 'ਚ ਰੱਖੋ ਸ਼ੱਕਰ, ਤਾਂ ਉਹਨਾਂ ਨੂੰ ਕਹੋ, ਮਹਾਰਾਜ ਤੁਸੀਂ ਸ਼ੱਕਰ ਮੰਗੀ ਸੀ, ਲਓ ਸ਼ੱਕਰ, ਤਾਂ ਆਪਣੀ ਬਖਸ਼ਾਓ ਭੁੱਲ, ਔਰ ਉਹਨਾਂ ਨੂੰ ਦੱਸੋ ਕਿ ਊਂਠਾਂ 'ਚ ਸਾਡੇ ਤੋਂ ਗਲਤੀ ਨਾਲ ਕਹਿ ਹੋ ਗਿਆ ਸੀ ਕਿ ਨਮਕ ਹੈ, ਬਲਕਿ ਸੀਗੀ ਉਹ 'ਚ ਸ਼ੱਕਰ। ਸੋ ਆਪਣੀ ਗਲਤੀ ਬਖਸ਼ਾਓ, ਭੁੱਲ ਬਖਸ਼ਾਓ। ਕਹਿੰਦੇ ਉਹ ਮਾਲਿਕ ਨੂੰ ਸਮਝ ਆਈ, ਉਹਨੇ ਆਪਣਾ ਘੋੜਾ ਤਿਆਰ ਕਰਵਾਇਆ ਔਰ ਪਾਈ ਇੱਕ ਥੈਲੀ 'ਚ ਸ਼ੱਕਰ, ਜਿਹੜੀ ਦੁਕਾਨ ਤੇ ਪਹਿਲਾਂ ਹੀ ਸੀ, ਔਰ ਲੈ ਦੌੜਾਇਆ ਘੋੜਾ ਉਸ ਦਿਸ਼ਾ ਨੂੰ ਜਿੱਧਰ ਬਾਬਾ ਫਰੀਦ ਨਾਲ ਮੁਲਾਕਾਤ ਹੋਈ ਸੀ। ਔਰ ਦੇਖਿਆ ਬਾਬਾ ਫਰੀਦ ਹੁਣ ਵੀ ਉੱਥੇ ਹੀ ਬੈਠੇ ਹੈ, ਕਿਉਂਕਿ ਫਕੀਰ ਤਾਂ ਆਪਣੀ ਬੰਦਗੀ 'ਚ ਲੀਨ ਹੁੰਦੇ। ਹੁਣ ਕਹਿੰਦੇ ਜਾ ਕੇ ਘੋੜੇ ਤੋਂ ਉਤਰਿਆ, ਬਾਬਾ ਫਰੀਦ ਦੇ ਕਦਮਾਂ 'ਚ ਪੋਥਲੀ ਰੱਖੀ ਸ਼ੱਕਰ ਵਾਲੀ। ਕਹਿੰਦੇ, ਐ ਫਕੀਰ ਸਾਈਂ, ਤੁਸੀਂ ਸ਼ੱਕਰ ਮੰਗੀ ਸੀ, ਮੈਂ ਸ਼ੱਕਰ ਲੈ ਕੇ ਆਇਆ। ਤਾਂ ਉਸਨੇ ਬਾਬਾ ਫਰੀਦ ਨੇ ਜਦੋਂ ਸ਼ੱਕਰ ਦੇਖੀ, ਮੁਸਕਰਾਏ, ਕਹਿੰਦੇ, ਰੱਬ ਤੇਰਾ ਭਲਾ ਕਰੇ, ਤੂੰ ਇੱਕ ਫਕੀਰ ਨੂੰ, ਭੁੱਖੇ ਫਕੀਰ ਨੂੰ ਖਾਣਾ ਦਿੱਤਾ ਹੈ, ਰੱਬ ਤੈਨੂੰ ਇੰਨਾ ਰਜਾਵੇ, ਇੰਨਾ ਰਜਾਵੇ, ਕਦੀ ਕਿਸੇ ਚੀਜ਼ ਦੀ ਭੁੱਖ ਹੀ ਨਾ ਰਵੇ। ਦੁਆਵਾਂ ਮਿਲੀਆਂ। ਤਾਂ ਹੀ ਤਾਂ ਕਹਿੰਦੇ ਫਕੀਰ ਨੂੰ ਇੱਕ ਰੋਟੀ ਵੀ ਖਿਲਾਉਂਦੇ ਆ ਤਾਂ ਸਾਨੂੰ ਉਹਦੇ ਬਦਲੇ ਕਿੰਨੀਆਂ ਦੁਆਵਾਂ। ਔਰ ਫਕੀਰਾਂ ਦੀ ਦੁਆਵਾਂ ਕਿਉਂ ਜ਼ਰੂਰੀ ਹੈ? ਫਕੀਰਾਂ ਦੀ ਦੁਆਵਾਂ ਇਸ ਲਈ ਜ਼ਰੂਰੀ ਹੈ कि जैसे पतंग को ऊंचाइयों पर जाने के लिए हवाओं की जरूरत होती है, जैसे एक पतंग को, ਕਿਉਂਕਿ ਪਤੰਗ ਕਦੋਂ ਚੜ੍ਹੇਗਾ ਉੱਪਰ? ਜੇ ਹਵਾ ਹੀ ਬੰਦ ਹੋਵੇ ਤਾਂ ਫਿਰ ਪਤੰਗ ਚੜ੍ਹ ਸਕਦਾ ਹੈ? ਕਹਿੰਦੇ, जैसे पतंग को ऊंचाइयों पर जाने के लिए हवाओं की जरूरत होती है, ऐसे ही इंसान को ऊंचाइयों पर जाने के लिए फकीरों की दुआओं की जरूरत होती है। ਇੱਦਾਂ ਜੇ ਅਸੀਂ ਆਪਣੀ ਜ਼ਿੰਦਗੀ ਦੀ ਪਤੰਗ ਨੂੰ ਉਚਾਈਆਂ ਤੇ ਲੈ ਕੇ ਜਾਣਾ ਚਾਹੁੰਦੇ ਹਾਂ, ਜੀਵਨ 'ਚ ਕਾਮਯਾਬ ਹੋਣਾ ਚਾਹੁੰਦੇ ਹਾਂ, ਸਫਲ ਹੋਣਾ ਚਾਹੁੰਦੇ ਹਾਂ, ਤੰਦਰੁਸਤ ਹੋਣਾ ਚਾਹੁੰਦੇ ਹਾਂ, ਖੁਸ਼ੀਆਂ ਪਾਣਾ ਚਾਹੁੰਦੇ ਹਾਂ, ਤਾਂ ਫਿਰ ਸਾਡੀ ਜ਼ਿੰਦਗੀ ਦੀ ਪਤੰਗ ਵੀ ਉਦੋਂ ਹੀ ਉਚਾਈਆਂ ਤੇ ਜਾਂਦੀ ਜਦੋਂ ਫਕੀਰਾਂ ਦੀਆਂ ਦੁਆਵਾਂ ਮਿਲਦੀਆਂ। ਇਸ ਲਈ ਕਹਿੰਦੇ ਨਾ, ਇਹ ਦੁਆ ਵੀ ਹਵਾ ਦੀ ਤਰ੍ਹਾਂ ਹੀ ਹੁੰਦੀ ਹੈ। ਜਿੱਦਾਂ ਜ਼ਿੰਦਗੀ ਵਾਸਤੇ ਹਵਾ ਜ਼ਰੂਰੀ ਹੈ, ਇਸੇ ਤਰ੍ਹਾਂ ਖੁਸ਼ੀਆਂ ਵਾਸਤੇ ਫਕੀਰਾਂ ਦੀ ਦੁਆ ਜ਼ਰੂਰੀ ਹੈ। ਔਰ ਜਿਹੜਾ ਇਨਸਾਨ ਇਹ ਦੁਆ ਲੈਂਦਾ ਰਹਿੰਦਾ ਹੈ ਨਾ, ਫਿਰ ਉਹਨੂੰ ਜੀਵਨ 'ਚ ਕਮੀ ਵੀ ਕੋਈ। ਹੁਣ ਦੁਆ ਲੈਣ ਵਾਸਤੇ ਕਰਮ ਉਦਾਂ ਦੇ ਕਰਨੇ ਪੈਂਦੇ ਆ। ਤਾਂ ਹੀ ਕਹਿੰਦੇ ਦੁਆ ਮੰਗੀ ਨਹੀਂ ਜਾਂਦੀ, ਦੁਆ ਕਮਾਈ ਜਾਂਦੀ ਹੈ, ਜਦੋਂ ਕਰਮ ਬੰਦਾ ਅੱਛਾ ਕਰਦਾ ਹੈ। ਹੁਣ ਫਰਜ਼ ਕਰੋ ਇੱਕ ਇਨਸਾਨ ਕਹਿੰਦਾ ਹੈ, ਉਦਾਹਰਨ ਦੇਣ ਲੱਗੇ ਆ, ਚਾਹੇ ਘਰ ਦੇ ਵਿੱਚ ਬਜ਼ੁਰਗ ਹੈ, ਕੋਈ ਮਾਤਾ ਪਿਤਾ ਹੀ ਹੈ, ਚਾਹੇ ਮੁਰਸ਼ਿਦ ਹੈ, ਇੱਕ ਬੰਦਾ ਕਹਿੰਦਾ ਮੇਰੇ ਵਾਸਤੇ ਦੁਆ ਕਰੋ। ਇਹਨੇ ਮੰਗਿਆ ਤੇ ਇੱਕ ਬੰਦਾ ਜਾਂਦਾ, ਜਾ ਕੇ ਕਦਮਾਂ 'ਚ ਮਾਂ ਦੇ ਪੈਰੀਂ ਹੱਥ ਲਾ ਦਿੰਦਾ, ਤਾਂ ਮਾਂ ਹੀ ਕਹਿੰਦੀ ਹੈ, ਜੁਗ ਜੁਗ ਜੀ ਬੇਟਾ। ਹੁਣ ਮੰਗੀ ਨਹੀਂ, ਦੁਆ ਮਿਲੀ। ਜਦੋਂ ਇਨਸਾਨ ਝੁਕ ਜਾਂਦਾ ਫਕੀਰਾਂ ਦੇ ਦਰ ਤੇ ਜਾਂ ਬਜ਼ੁਰਗਾਂ ਦੇ ਸਾਹਮਣੇ, ਬੜਿਆਂ ਦੇ ਸਾਹਮਣੇ, ਤਾਂ ਦੁਆਵਾਂ ਆਪਣੇ ਆਪ ਹੀ ਮਿਲਦੀਆਂ ਹੈ। ਜਦੋਂ ਇਨਸਾਨ ਕਰਮ ਅੱਛੇ ਕਰਦਾ ਹੈ, ਕਰਮ ਅੱਛੇ ਕਰਦਾ, ਤੁਸੀਂ ਕਿਸੇ ਭੁੱਖੇ ਨੂੰ ਪਾਣੀ ਪਿਲਾ ਦਿਓ, ਉਹਦੇ ਅੰਦਰ ਦੁਆ ਨਿਕਲੇਗੀ? ਪਿਆਸੇ ਨੂੰ ਪਾਣੀ ਪਿਲਾ ਦਿਓ, ਦੁਆ ਨਿਕਲੇਗੀ ਕਿ ਨਹੀਂ? ਭੁੱਖੇ ਨੂੰ ਖਾਣਾ ਖਿਲਾ ਦਿਓ, ਦੁਆ ਨਿਕਲੇਗੀ ਕਿ ਨਹੀਂ? ਸੋ ਕਹਿੰਦੇ ਕਰਮ ਉਹ ਕਰੋ ਕਿ ਤੁਹਾਨੂੰ ਦੁਆ ਮੰਗਣ ਦੀ ਲੋੜ ਨਾ ਪਵੇ, ਬਲਕਿ ਤੁਹਾਨੂੰ ਦੁਆ ਆਪਣੇ ਆਪ ਮਿਲੇ।
ਅਗਰ ਕਰਮ ਅੱਛੇ ਕਰਾਂਗੇ, ਅਗਰ ਅੱਛੀ ਜਗ੍ਹਾ ਬੈਠਾਂਗੇ, ਤਾਂ ਦੁਆਵਾਂ ਆਪ ਹੀ ਮਿਲਦੀਆਂ। ਜਦੋਂ ਇਨਸਾਨ ਕੋਈ ਦਾਨ ਪੁੰਨਿਆ ਦਾ ਕੰਮ ਕਰਦਾ, ਕੋਈ ਨੇਕੀ ਵਾਲਾ ਕੰਮ ਕਰਦਾ ਹੈ, ਕਿਸੇ ਦੀ ਹੈਲਪ ਕਰਦਾ ਹੈ, ਤਾਂ ਉਹਨੂੰ ਦੁਆਵਾਂ ਆਪਣੇ ਆਪ ਹੀ। ਔਰ ਜਿਹੜੀ ਦੁਆ ਆਪਣੇ ਆਪ ਮਿਲੇ ਨਾ, ਉਹ ਅਸਰ ਕਰਦੀ ਹੈ। ਜਿਹੜੀ ਮੰਗ ਕੇ ਲਈ ਜਾਵੇ, ਉਹ ਅਸਰ ਨਹੀਂ ਕਰਦੀ। ਹੁਣ ਮੰਗ ਤੋਂ ਸਾਨੂੰ ਯਾਦ ਆ ਗਿਆ। ਹੁਣ ਇੱਕ ਜੀਵ ਅੱਜ ਪਹਿਲੀ ਵਾਰ ਆਏ ਸੀ, ਸ਼ਬਦ ਗਾ ਰਹੇ ਸੀ, ਉਹਨਾਂ ਨੇ ਪਹਿਲੀ ਵਾਰ ਸ਼ਬਦ ਗਾਇਆ, ਤਾਂ ਉਹਨਾਂ ਨੇ ਵਿੱਚ ਇੱਕ ਬੇਨਤੀ ਕੀਤੀ ਸੰਗਤ ਨੂੰ ਕਿ ਜਿੰਨੇ ਮੰਗਤੇ ਆਏ ਹੈ, ਜਿੰਨੇ ਮੰਗਣ ਆਏ, ਹੱਥ ਖੜਾ ਕਰੋ। ਤਾਂ ਕਈਆਂ ਨੇ ਹੱਥ ਖੜਾ ਕੀਤਾ। ਤੇ ਅਸੀਂ ਕਵਾਂਗੇ ਕਿ ਮੰਗਤੇ ਬਣ ਕੇ ਨਾ ਆਓ, ਆਸ਼ਿਕ ਬਣ ਕੇ ਆਓ, ਆਸ਼ਿਕ ਬਣ ਕੇ, ਪਿਆਰੇ ਬਣ ਕੇ ਆਓ, ਕਿਉਂਕਿ ਮੰਗਤਿਆਂ ਨੂੰ ਬਹੁਤਾ ਨਹੀਂ ਮਿਲਦਾ, ਪਰ ਆਸ਼ਿਕਾਂ ਨੂੰ ਸਭ ਕੁਝ। ਵੇਲੇ ਕੋਈ ਕਵੇ ਨਾ ਜਿੰਨੇ ਮੰਗਤੇ ਹੈ, ਹੱਥ ਥੱਲੇ ਰੱਖੋ, ਅਸੀਂ ਮੰਗਤੇ ਥੋੜੀ ਆ। ਹਾਂ, ਪ੍ਰੇਮੀ ਕਿੰਨੇ ਆਏ ਹੈ? ਆਪਣੇ ਮਾਲਿਕ ਨਾਲ ਪ੍ਰੇਮ ਕਰਨ ਵਾਲੇ ਕਿੰਨੇ ਆਏ ਆ? ਅਸੀਂ ਸਾਰੇ ਮਾਲਕ ਦੇ ਪ੍ਰੇਮੀ ਹਾਂ, ਕਿਉਂਕਿ ਸਾਨੂੰ ਮੰਗਤਿਆਂ ਦੀ ਨਹੀਂ, ਸਾਨੂੰ ਪ੍ਰੇਮੀਆਂ ਦੀ ਲੋੜ ਹੈ। ਕਿਉਂਕਿ ਮੰਗਤੇ ਔਰ ਪ੍ਰੇਮੀ ਵਿੱਚ ਫਰਕ ਸਮਝਣਾ ਜ਼ਰਾ। ਹੁਣ ਇੱਕ ਤੁਹਾਡੇ ਦਰ ਤੇ ਮੰਗਤਾ ਆਇਆ, ਤੁਹਾਡੇ ਕੋਲ ਮੰਗਦਾ ਹੈ, ਤਾਂ ਕਿੰਨਾ ਦਵੋਗੇ? ਜਿੰਨਾ ਉਹ ਮੰਗੇਗਾ ਓਨਾ ਦਵੋਗੇ ਜਾਂ ਆਪਣੀ ਮਰਜ਼ੀ ਨਾਲ ਦਵੋਗੇ? ਜਵਾਬ ਦੇ ਦਿਓ। ਹੁਣ ਉਹ ਆ ਕੇ ਤੁਹਾਡੇ ਕੋਲ ਮੰਗੇ, ਆਪਣੀ ਕਾਰ ਦੇ ਦੇ, ਤਾਂ ਦੇ ਦੋਗੇ ਕਾਰ ਉਹਨੂੰ? ਮੰਗਤਾ ਹੈ, ਮੰਗਤਾ ਸਵਾਲੀ ਹੈ। ਮੰਗਤਾ ਆਏਗਾ, ਉਹ ਜਿੰਨਾ ਮੰਗੇਗਾ ਉਨਾ ਨਹੀਂ ਮਿਲਦਾ ਉਹਨੂੰ। ਜੋ ਤੁਹਾਡੇ ਕੋਲ ਮੰਗੇ, ਮੈਨੂੰ 1000 ਦੇ ਦੇ, ਇਹ ਲੈ ਆ 100 ਲੈ ਕੇ ਜਾ, 1000 ਤੈਨੂੰ ਕਿਉਂ ਦੇਵਾਂ ਮੈਂ? ਉਹ 100 ਮੰਗੇ, ਹੋ ਸਕਦਾ ਤੁਸੀਂ 10 ਦੇਵੋ ਕਿ ਲੈ ਮੈਂ ਦੇਣੀ 10 ਹੈ। ਸਮਝਦੇ ਹੋ? ਉਹ ਮੰਗੇ ਕਿ ਮੈਨੂੰ 10 ਕਿਲੋ ਆਟਾ ਦੇ ਦੇ, ਆ ਚਾਰ ਰੋਟੀਆਂ ਲੈ ਤਾਂ ਜਾ। ਕਿਉਂਕਿ ਮੰਗਤੇ ਨੂੰ ਉਨਾ ਕੁ ਹੀ ਮਿਲਦਾ ਜਿੰਨਾ ਕੋਈ ਦੇਣ ਵਾਲਾ ਦੇਣਾ ਚਾਹਵੇ, ਉਨਾ ਹੀ ਮਿਲੇਗਾ। ਪਰ ਹੁਣ ਕੋਈ ਤੁਹਾਡਾ ਪ੍ਰੇਮੀ ਆ ਜਾਵੇ, ਜਿਹਨਾਂ ਤੁਸੀਂ ਦਿਲੋਂ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਹੋ, ਤੁਸੀਂ ਕਹੋਗੇ, ਉਹ ਮੰਗੇ ਗੱਡੀ, ਉਹ ਲੈ ਯਾਰ ਗੱਡੀ ਕੀ, ਸਾਰਾ ਕੁਝ ਤੇਰੇ ਨਾਂ ਤੇ, ਲੈ ਜਾ, ਚਲਾ ਜਿੱਦਾਂ ਮਰਜ਼ੀ। ਚਾਬੀ ਦੇ ਦਿੰਦੇ ਹੋ ਕਿ ਨਹੀਂ? ਇਹ ਮੇਰਾ ਪਿਆਰਾ ਹੈ, ਮੇਰਾ ਜੋ ਕੁਛ ਹੈ ਸੋ ਲੈ ਜਾ, ਗੱਡੀ ਲੈ ਜਾ। ਜੇ ਉਹ ਮੰਗੇ, ਯਾਰ 10,000 ਰੁਪਇਆ ਦੇ ਦੇ, ਲੈ ਜਾ ਭਾਈ। ਯਾਨੀ ਦੱਸਣਾ ਚਾਹੁੰਦੇ ਆ ਕਿ ਜਿੱਥੇ ਪ੍ਰੇਮ ਹੁੰਦਾ ਨਾ, ਉੱਥੇ ਹਿਸਾਬ ਕਿਤਾਬ, ਉੱਥੇ ਇਨਸਾਨ ਕਹਿੰਦਾ ਪ੍ਰੇਮ ਨਾਲ ਮੇਰਾ ਪ੍ਰੇਮੀ ਆਇਆ ਹੈ। ਤੇ ਇੱਕ ਪ੍ਰੇਮ ਕਰਨ ਵਾਲਾ ਸੁਦਾਮਾ ਆਇਆ ਸੀ, ਤਾਂ ਦੇਖੋ ਸ਼੍ਰੀ ਕ੍ਰਿਸ਼ਨ ਨੇ ਕੀ ਕੁਛ ਕਰਕੇ ਦਿੱਤਾ। ਸੋ ਪ੍ਰੇਮੀ ਬਣ ਕੇ ਆਓ, ਮੰਗਤੇ ਬਣ ਕੇ ਨਹੀਂ, ਕਿਉਂਕਿ ਮੰਗਤਾ ਲਫ਼ਜ਼ ਨਾ ਬੜਾ ਛੋਟਾ ਲੱਗਦਾ ਹੈ। ਸਮਝਦੇ ਹੋ ਕਿ ਨਹੀਂ? ਔਰ ਅਸੀਂ ਤੁਹਾਨੂੰ ਵਾਕਿਆ ਹੀ ਮੰਗਤੇ ਨਹੀਂ ਸਮਝਦੇ, ਅਸੀਂ ਤੁਹਾਨੂੰ ਆਪਣੇ ਪਿਆਰੇ ਸਮਝਦੇ ਕਿ ਅਸੀਂ ਤੁਹਾਡੇ ਨਾਲ ਬਹੁਤ ਪਿਆਰ ਕਰਦੇ ਹਾਂ, ਅਸੀਂ ਤੁਹਾਡੇ ਨਾਲ ਬਹੁਤ ਮੁਹੱਬਤ ਕਰਦੇ ਹਾਂ। ਇਸ ਲਈ ਅੱਗੇ ਤੋਂ ਕੋਈ ਅਗਰ ਸਵਾਲ ਆਵੇ ਨਾ ਮੰਗਤੇ ਵਾਲਾ, ਹੱਥ ਨਾ ਖੜਾ ਕਰਿਓ, ਕਿਉਂਕਿ ਤੁਸੀਂ ਮੰਗਤੇ ਨਹੀਂ ਹੋ, ਤੁਸੀਂ ਸਾਡੇ ਪਿਆਰੇ ਹੋ, ਸਾਡਾ ਪਰਿਵਾਰ ਹੋ ਤੁਸੀਂ। ਸਮਝਦੇ ਹੋ ਕਿ ਨਹੀਂ? ਤਾਂ ਹੀ ਅਸੀਂ ਜੋ ਵੀ ਦਰਬਾਰ ਤੋਂ ਨਾਮ ਦੀ ਦਾਤ ਲੈਂਦੇ ਨੇ, ਅਸੀਂ ਉਹਨੂੰ ਕਹਿੰਦੇ ਹੁੰਦੇ ਆ welcome to ਸਾਹਿਬ ਪਰਿਵਾਰ, ਕਿ ਤੁਹਾਡਾ ਸਾਹਿਬ ਪਰਿਵਾਰ ਵਿੱਚ ਸਵਾਗਤ ਹੈ, ਕਿਉਂਕਿ ਅੱਜ ਤੋਂ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਬਣ ਗਏ ਹੋ। ਔਰ ਜਿਹੜਾ ਉਸ ਮਾਲਿਕ ਦੇ ਪਰਿਵਾਰ ਦਾ ਹਿੱਸਾ ਬਣ ਗਿਆ, ਫਿਰ ਮੰਗਤਾ ਨਹੀਂ ਹੋ ਸਕਦਾ, ਗਰੀਬ ਨਹੀਂ ਹੋ ਸਕਦਾ, ਦੁਖੀ ਨਹੀਂ ਹੋ ਸਕਦਾ, ਕਿਉਂਕਿ ਜਦੋਂ ਉਹਦੇ ਪਰਿਵਾਰ 'ਚ ਅਸੀਂ ਸ਼ਾਮਿਲ ਹੋ ਗਏ ਤਾਂ ਫਿਰ ਅਸੀਂ ਮਾਲਕ ਦੇ ਹੋ ਗਏ, ਤਾਂ ਜਿਹੜਾ ਹੋਈ ਮਾਲਕ ਦਾ ਗਿਆ ਤਾਂ ਫਿਰ ਉਹਨੂੰ ਕਮੀ ਕਾਹਦੀ ਹੈ? ਸਮਝਦੇ ਹੋ?
ਇਸ ਲਈ ਉਹਨਾਂ ਨੇ ਆਪਣੇ ਹਿਸਾਬ ਨਾਲ ਸਹੀ ਕਿਹਾ, ਪਰ ਅਸੀਂ ਆਪਣੇ ਹਿਸਾਬ ਨਾਲ ਸਹੀ ਕਰ ਦਿੱਤਾ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਮਾਲਿਕ ਦੇ ਦਰ ਤੇ ਆਈਏ, ਪਿਆਰੇ ਬਣ ਕੇ ਆਈਏ। ਕੋਈ ਪੁੱਛੇ ਕਿਉਂ, ਕੀ ਜਾ ਰਹੇ ਆ, ਮੰਗਣ ਜਾ ਰਹੇ ਹੋ? ਨਹੀਂ, ਮੈਂ ਆਪਣੇ ਮਾਲਕ ਨਾਲ ਇੰਨਾ ਪਿਆਰ ਕਰਦਾ, ਮੈਂ ਤਾਂ ਉਹਨੂੰ ਮਿਲਣ ਜਾ ਰਿਹਾ, ਦਰਸ਼ਨ ਕਰਨ ਜਾ ਰਿਹਾ। ਸਮਝਦੇ ਹੋ ਕਿ ਨਹੀਂ? ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜੀਓ। ਹਾਂ ਠੀਕ ਹੈ, ਬੇਨਤੀ ਕਰਨੀ ਅਲੱਗ ਚੀਜ਼ ਹੈ, ਕਿਉਂਕਿ ਕੋਈ ਮੁਸ਼ਕਿਲ ਹੋਵੇ ਉਹ ਵੀ ਤਾਂ ਆਪਣੇ ਮਾਲਿਕ ਨੂੰ ਹੀ ਦੱਸਣੀ ਹੈ। ਸਮਝਦੇ ਹੋ ਕਿ ਨਹੀਂ? ਕੋਈ ਪ੍ਰੋਬਲਮ ਹੋਵੇ ਉਹਦੀ ਬੇਨਤੀ ਵੀ ਆਪਣੇ ਮਾਲਿਕ ਦੇ ਘਰ 'ਚ ਹੀ ਕਰਨੀ ਹੈ, ਉਹ ਅਲੱਗ ਚੀਜ਼ ਹੈ। ਪਰ ਜਾ ਰਹੇ ਹਾਂ ਆਪਣੇ ਮਾਲਿਕ ਦੀ ਖਾਤਰ, ਜਿੱਥੇ ਸਾਡੀਆਂ ਮੁਸ਼ਕਿਲਾਂ ਦੇ ਹੱਲ ਸਾਨੂੰ ਮਿਲਣੇ ਹੈ, ਜਿੱਥੇ ਸਾਨੂੰ ਇੱਕ ਨਵੀਂ ਜ਼ਿੰਦਗੀ ਮਿਲਣੀ, ਇੱਕ ਨਵੀਂ ਦਿਸ਼ਾ ਮਿਲਣੀ ਹੈ, ਜਿੱਥੇ ਸਾਨੂੰ ਹਰ ਪ੍ਰੋਬਲਮ ਦਾ ਸੋਲੂਸ਼ਨ ਮਿਲਣਾ ਹੈ, ਜਿੱਥੇ ਸਾਡੀ ਜ਼ਿੰਦਗੀ ਬਦਲਣੀ ਹੈ, ਉਹ ਜਿੱਥੋਂ ਸਾਨੂੰ ਰੱਬ ਦੇ ਘਰ ਦਾ ਰਸਤਾ ਮਿਲਣਾ ਹੈ, ਜਿੱਥੋਂ ਸਾਨੂੰ ਰੱਬ ਮਿਲਣਾ ਹੈ, ਜਿੱਥੋਂ ਸਾਨੂੰ ਸਭ ਮਿਲਣਾ ਹੈ। ਅਸੀਂ ਆਪਣੇ ਮਾਲਿਕ ਦੇ ਕੋਲ ਜਾ ਰਹੇ ਹਾਂ, ਕਿਉਂਕਿ ਮਾਲਿਕ ਨਾਲ ਮੁਹੱਬਤ ਹੈ ਤਾਂ ਜਾ ਰਹੇ ਹਾਂ ਅਸੀਂ। ਮੰਗਤਾ ਤਾਂ ਆਪਣੇ ਮਤਲਬ ਵਾਸਤੇ ਜਾਂਦਾ ਹੈ, ਕਿਉਂਕਿ ਮੰਗਤੇ ਨੂੰ ਕਿਸੇ ਨਾਲ ਪਿਆਰ ਥੋੜ੍ਹੀ ਹੈ। ਮੰਗਤਾ ਤਾਂ ਆਪਣੇ ਮਤਲਬ ਵਾਸਤੇ ਜਾਂਦਾ, ਇਸ ਘਰ 'ਚ ਪੂਰਾ ਨਾ ਹੋਇਆ ਅਗਲੇ ਘਰ ਚਲ ਜਾਓ, ਅਗਲੇ ਘਰ 'ਚ ਪੂਰਾ ਨਾ ਹੋਇਆ ਤੀਸਰੇ ਘਰ ਚਲੋ। ਮੰਗਤਾ ਤਾਂ ਕਿੰਨੇ ਘਰ ਇੱਕ ਦਿਨ 'ਚ ਘੁੰਮਦਾ ਹੈ, ਘੁੰਮਦਾ ਹੈ ਕਿ ਨਹੀਂ? ਕਦੀ ਭਿਖਾਰੀ ਨੂੰ ਦੇਖੋ, ਮੰਗਣ ਵਾਲਾ ਮੰਗਤਾ ਕਿੰਨੇ ਦਰਾਂ ਤੇ ਕਿੰਨੀਆਂ ਗੱਡੀਆਂ ਦੇ ਸ਼ੀਸ਼ੇ ਖੜਕਾਉਂਦਾ ਹੈ ਰੈੱਡ ਲਾਈਟ ਤੇ ਖੜਿਆਂ ਦੇ। ਸਮਝਦੇ ਹੋ ਕਿ ਨਹੀਂ? ਪਰ ਜਿਹੜਾ ਆਸ਼ਿਕ ਹੁੰਦਾ ਹੈ ਉਹ ਕਹਿੰਦਾ ਇੱਕੋ ਹੀ ਦਰ ਹੈ ਮੇਰਾ ਤਾਂ, ਹੁਣ ਚਾਹੇ ਚਮੜੀ ਰਵੇ ਚਾਹੇ ਜਾਵੇ, ਸਿਰ ਕੱਟੇ ਚਾਹੇ ਰਵੇ, ਹੁਣ ਤਾਂ ਹੋ ਗਏ ਉਹਦੇ। ਅਸੀਂ ਤਾਂ ਆਪਣੇ ਮਹਿਬੂਬ ਦੇ ਦਰ ਤੇ ਚੱਲੇ ਹਾਂ, ਆਪਣੇ ਮੁਰਸ਼ਿਦ ਦੇ ਦਰ ਤੇ ਚੱਲੇ ਹਾਂ, ਆਪਣੇ ਮਾਲਿਕ ਦੇ ਦਰ ਤੇ ਚੱਲੇ ਹਾਂ, ਕਿਉਂਕਿ ਅਸੀਂ ਆਸ਼ਿਕ ਹਾਂ। ਔਰ ਉਹ ਆਸ਼ਿਕ ਜਦੋਂ ਜਾਂਦੇ ਹੈ ਤਾਂ ਫਿਰ ਲੈ ਵੀ, ਤਾਂ ਹੀ ਫਿਰ ਕਹਾਂਗੇ ਮੰਗਤੇ ਬਣ ਕੇ ਨਾ ਆਓ, ਆਸ਼ਿਕ ਬਣ ਕੇ ਆਓ, ਕਿਉਂਕਿ ਆਸ਼ਿਕਾਂ ਨੂੰ ਉਹਨਾਂ ਦੀ ਸੋਚ ਤੋਂ ਜ਼ਿਆਦਾ ਮਿਲਦਾ ਹੈ। ਇਸ ਲਈ ਤਾਂ ਅਸੀਂ ਇੱਕ ਸ਼ਬਦ ਕਹੀਦਾ ਸਤਸੰਗ ਦੇ ਆਖਰ ਵਿੱਚ ਕਿ ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ। ਜਦੋਂ ਮੈਂ ਮਾਲਿਕ ਦਾ, ਮਾਲਿਕ ਮੇਰੇ, ਤਾਂ ਮੰਗਤੇ ਵਾਲਾ ਸਵਾਲ ਕਿੱਥੋਂ ਰਹਿ ਗਿਆ ਫਿਰ? ਫਿਰ ਤਾਂ ਇੱਕ ਦੂਸਰੇ ਦੇ ਹੋ ਗਏ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਹੀ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੀਰ ਨਾ ਆਖੇ। ਉਹ ਬੁੱਲ੍ਹੇ ਸ਼ਾਹ ਕਹਿੰਦੇ ਹੁਣ ਤਾਂ ਉਹਨੂੰ ਯਾਦ ਕਰਦੇ ਕਰਦੇ ਉਹ ਮੇਰਾ ਹੋ ਗਿਆ ਤਾਂ ਮੈਂ ਉਹਦਾ ਹੋ ਗਿਆ, ਤਾਂ ਹੁਣ ਫਰਕ ਹੀ ਰਹਿ ਗਿਆ। ਇਸ ਕਰਕੇ ਆਸ਼ਿਕ ਬਣ ਕੇ ਆਉਣਾ ਹੈ, ਅੱਗੇ ਤੋਂ ਧਿਆਨ ਰੱਖਣਾ ਇਹ ਚੀਜ਼ ਦਾ, ਠੀਕ ਹੈ? ਮੰਗਤੇ ਵਾਲੀ ਗੱਲ ਆਵੇ ਤਾਂ ਫਿਰ ਨਹੀਂ, ਜੇ ਪੁੱਛੇ ਨਾ ਕੋਈ ਮੰਗਤਾ ਬਣ ਕੇ ਕਿਹੜਾ ਆਇਆ ਹੈ, ਨਾ ਹੱਥ ਖੜਾ ਕਰੋਗੇ ਸਾਨੂੰ ਤਕਲੀਫ ਹੋਣੀ ਹੈ, ਕਿਉਂਕਿ ਅਸੀਂ ਤੁਹਾਨੂੰ ਬਹੁਤ ਉਚਾਈ ਤੇ ਲੈ ਕੇ ਜਾਣਾ ਚਾਹੁੰਦੇ ਹਾਂ। ਅਸੀਂ ਤੁਹਾਨੂੰ ਉੱਚੀ ਜਗ੍ਹਾ ਰੱਖਦੇ ਹਾਂ। ਸਮਝਦੇ ਹੋ ਕਿ ਨਹੀਂ? ਕਿਉਂ ਰੱਖਦੇ ਹਾਂ? ਕਿਉਂਕਿ ਜੇ ਆਪ ਉੱਚੀ ਜਗ੍ਹਾ ਬੈਠੇ ਆ, ਉਹ ਤੁਸੀਂ ਸਾਡੇ ਪਿਆਰੇ ਹੋ, ਤੁਸੀਂ ਨੀਵੇਂ ਕਿੱਦਾਂ ਹੋ ਸਕਦੇ ਹੋ? ਤੁਹਾਡੀ ਸੋਚ ਨੂੰ ਉੱਚੀ ਉਚਾਈ ਤੇ ਲੈ ਕੇ ਜਾਣਾ ਹੈ। ਜੋ ਕੋਈ ਨਹੀਂ ਸੋਚ ਸਕਦਾ, ਅਸੀਂ ਚਾਹੁੰਦੇ ਉਹ ਤੁਸੀਂ ਸੋਚੋ। ਜੋ ਕੋਈ ਨਹੀਂ ਕਰ ਸਕਦਾ, ਅਸੀਂ ਚਾਹੁੰਦੇ ਤੁਹਾਡੇ ਅੰਦਰੋਂ ਹਿੰਮਤ ਹੋਵੇ ਕਰਕੇ ਦਿਖਾਉਣ ਦੀ, ਤਾਂ ਕਿ ਦੁਨੀਆ ਕਹਿ ਸਕੇ ਇਨਸਾਨ ਤਾਂ ਬਹੁਤ ਦੇਖੇ ਪਰ ਇਹਦੇ ਵਰਗਾ ਨਹੀਂ ਦੇਖਿਆ ਕੋਈ ਵੀ।
ਸੋ ਸਮਝਣਾ ਜ਼ਰਾ ਸਾਰੇ ਜੀ। ਇਸ ਲਈ ਬਾਬਾ ਫਰੀਦ ਬੈਠੇ ਹੈ, ਆਦਮੀ ਗਿਆ, ਜਾ ਕੇ ਉਹਨੇ ਸ਼ੱਕਰ, ਯਾਦ ਆ ਸਟੋਰੀ, ਇਹ ਕਹਾਣੀ ਬਾਬਾ ਫਰੀਦ ਦੀ ਸਾਖੀ ਜੋ ਚੱਲ ਰਹੀ ਸੀ, ਕਿ ਜਾ ਕੇ ਉਹਨੇ ਸ਼ੱਕਰ ਬਾਬਾ ਫਰੀਦ ਦੇ ਕਦਮਾਂ 'ਚ ਰੱਖੀ। ਤਾਂ ਬਾਬਾ ਫਰੀਦ ਨੂੰ ਸ਼ੱਕਰ ਦਿੱਤੀ ਕਿ ਮਹਾਰਾਜ, ਆਹ ਸ਼ੱਕਰ ਖਾਓ, ਤੁਸੀਂ ਸ਼ੱਕਰ ਮੰਗੀ ਸੀ। ਤਾਂ ਬਾਬਾ ਫਰੀਦ ਨੇ ਫਿਰ ਕੀ ਕਿਹਾ? ਤੂੰ ਅੱਜ ਭੁੱਖੇ ਫਕੀਰ ਨੂੰ ਖਾਣਾ ਦਿੱਤਾ ਹੈ, ਉਹ ਦਾਤਾ ਤੈਨੂੰ ਵੀ ਇੰਨਾ ਦੇਵੇ, ਇੰਨਾ ਦੇਵੇ ਕਿ ਤੇਰੀਆਂ ਜੀਵਨ ਦੀਆਂ ਸਾਰੀਆਂ ਭੁੱਖਾਂ ਪੂਰੀਆਂ ਹੋ ਜਾਣ, ਤੈਨੂੰ ਜੀਵਨ 'ਚ ਕੋਈ ਭੁੱਖ ਹੀ ਨਾ ਰਵੇ, ਕੋਈ ਕਮੀ ਨਾ ਰਵੇ। ਹੁਣ ਜਦੋਂ ਸੋਚੋ ਫਕੀਰਾਂ ਦੀ ਦੁਆ, ਤਾਂ ਹੀ ਹਮੇਸ਼ਾ ਫਿਰ ਕਹਾਂਗੇ ਦੁਆ ਕਮਾਓ, ਅੱਛੇ ਕਰਮ ਕਰੋ, ਸੇਵਾ ਸਿਮਰਨ ਕਰੋ, ਨੇਕੀਆਂ ਕਰੋ, ਪਿਆਸੇ ਨੂੰ ਪਾਣੀ ਪਿਲਾਓ, ਭੁੱਖੇ ਨੂੰ ਖਾਣਾ ਖਿਲਾਓ, ਰੱਬ ਦੇ ਨਾਂ ਤੇ ਕੋਈ ਦਾਨ ਪੁੰਨ ਦਾ ਕਾਰਿਆ ਕਰੋ ਤਾਂ ਕਿ ਦੁਆਵਾਂ ਮਿਲਣ, ਕਿਉਂਕਿ ਜਿਹੜੀਆਂ ਦੁਆਵਾਂ ਮਿਲਦੀਆਂ ਹੈ, ਅਸਰ ਵੀ ਉਹਨਾਂ ਦਾ ਹੁੰਦਾ ਹੈ। ਜਿਹੜੀਆਂ ਮੰਗੀਆਂ ਜਾਂਦੀਆਂ ਖੈਰਾਤ ਵਿੱਚ, ਉਹਨਾਂ ਦਾ ਅਸਰ ਨਹੀਂ ਹੁੰਦਾ ਫਿਰ। ਹੁਣ ਕੋਈ ਬੰਦਾ ਕਰਮ ਅੱਛੇ ਕਰੇ ਨਾ, ਦੁਆ ਦੇ ਦਿਓ ਜੀ ਮੈਨੂੰ, ਮੇਰੇ ਵਾਸਤੇ ਦੁਆ ਦੇ ਦਿਓ, ਉਹ ਮੰਗ ਕੇ ਦੁਆ ਥੋੜ੍ਹੀ ਲਈ ਜਾਂਦੀ ਹੈ। ਇੱਜ਼ਤ, ਮੁਹੱਬਤ ਔਰ ਦੁਆ ਕਮਾਈ ਜਾਂਦੀ ਹੈ, ਮੰਗੀ ਨਹੀਂ ਜਾਂਦੀ। ਇੱਜ਼ਤ ਵੀ ਮੰਗ ਕੇ ਨਹੀਂ ਲਈ ਜਾਂਦੀ, ਮੇਰੀ ਇੱਜ਼ਤ ਕਰ, ਮੇਰੀ ਰਿਸਪੈਕਟ ਕਰ। ਜਿਹੜਾ ਮੰਗੇ, ਇਹਦਾ ਮਤਲਬ ਤੇਰੇ ਅੰਦਰ ਉਹ ਗੁਣ ਹੀ ਹੈ ਨਹੀਂ ਕਿ ਤੂੰ ਇੱਜ਼ਤ ਕਮਾ ਸਕੇ, ਤਾਂ ਹੀ ਤੈਨੂੰ ਮੰਗਣੀ ਪੈ ਰਹੀ ਹੈ।